ਆਉਣ ਵਾਲੀਆਂ ਲੋਕ ਸਭਾ ਦੀਆਂ ਚੋਣਾਂ ਦੇ ਮੱਦੇਨਜ਼ਰ ਫਗਵਾੜਾ ਤੋਂ ਆਮ ਆਦਮੀ ਪਾਰਟੀ ਦੇ ਯੂਥ ਨੇਤਾ ਹਰਜੀ ਮਾਨ ਦੀ ਅਗਵਾਈ ਹੇਠ ਮੋਟਰਸਾਈਕਲ ਰੈਲੀ ਕੱਢੀ ਗਈ। ਇਹ ਰੈਲੀ ਗੁਰੂ ਹਰਗੋਬਿੰਦ ਨਗਰ ਤੋਂ ਸ਼ੁਰੂ ਹੋਈ, ਜੋ ਕਿ ਵੱਖ-ਵੱਖ ਬਾਜ਼ਾਰਾਂ ਵਿੱਚੋਂ ਹੁੰਦੀ ਹੋਈ ਵਾਪਸ ਗੁਰੂ ਹਰਗੋਬਿੰਦ ਨਗਰ ਫਗਵਾੜਾ ਵਿਖੇ ਹੀ ਸਮਾਪਤ ਹੋਈ। ਇਸ ਰੈਲੀ ਨੂੰ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਨੇ ਰਵਾਨਾ ਕੀਤਾ। ਇਸ ਮੌਕੇ ਸਰਦਾਰ ਮਾਨ ਨੇ ਕਿਹਾ ਕਿ ਯੂਥ ਵਿੱਚ ਇਹਨਾਂ ਚੋਣਾਂ ਨੂੰ ਲੈ ਕੇ ਭਾਰੀ ਉਤਸ਼ਾਹ ਹੈ ਤੇ ਉਹ ਇਹਨਾਂ ਚੋਣਾਂ ਵਿੱਚ ਹਲਕਾ ਹੁਸ਼ਿਆਰਪੁਰ ਤੋਂ ਆਪ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਵੱਡੇ ਮਾਰਜਨ ਨਾਲ ਜਿਤਾਉਣ 'ਚ ਅਹਿਮ ਭੂਮਿਕਾ ਨਿਭਾਉਣਗੇ। ਉਹਨਾਂ ਨਾਲ ਹੀ ਕਿਹਾ ਕਿ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਹੱਕ ਵਿੱਚ ਫਗਵਾੜਾ ਵਿਖੇ 26 ਅਪ੍ਰੈਲ ਨੂੰ ਵੱਡੇ ਪੱਧਰ ਤੇ ਰੈਲੀ ਕੀਤੀ ਜਾਵੇਗੀ।
ਐਮਪੀ ਦੇ ਇਲੈਕਸ਼ਨ ਦੀ ਪ੍ਰਮੋਸ਼ਨ ਵਾਸਤੇ, ਜਿਸ ਤਰ੍ਹਾਂ ਮਾਨ ਸਾਹਿਬ ਨੇ ਕਿਹਾ 13-0 ਤੇ ਉਸ ਨੂੰ ਰਿਜ਼ਲਟ ਨੂੰ ਮੇਨਟੇਨ ਕਰਨ ਵਾਸਤੇ ਅੱਜ ਯੂਥ ਇੱਕ ਰੈਲੀ ਹਰਜੀ ਮਾਨ ਦੀ ਪ੍ਰਧਾਨਗੀ ਥੱਲੇ। ਦੀਪ ਬੈਠੇ, ਆਸ਼ੂ ਮੇਰੇ ਨਾਲ ਨੇ ਔਰ ਇਹ ਸਾਰੇ ਸਾਥੀ ਆਪਣੇ ਆਪਣੇ ਅਹੁਦਿਆਂ ਦੇ ਉੱਤੇ ਸ਼ਮੂਲੀਅਤ ਦੇ ਨਾਲ ਅੱਜ ਇਸ ਹੋਏ ਨੇ। ਚੇਅਰਮੈਨ ਮਾਰਕੀਟ ਕਮੇਟੀ ਤਲਵਿੰਦਰ ਜੀ, ਉਹ ਵੀ ਸਾਥੀਆਂ ਨੂੰ ਨਾਲ ਲੈ ਕੇ ਨੇ, ਰਾਜਾ ਜੀ ਬਹੁਤ ਸਾਰੇ ਸਾਥੀਆਂ ਨੂੰ ਨਾਲ ਲੈ ਕੇ ਨੇ ਔਰ ਇੱਕ ਬਹੁਤ ਸ਼ਾਂਤ ਪੀਸਫੁਲ ਤਰੀਕੇ ਦੇ ਨਾਲ ਇਹਨਾਂ ਨੇ ਸ਼ਹਿਰ ਦੇ ਵਿੱਚ ਪ੍ਰਦਰਸ਼ਨ ਕੀਤਾ। ਔਰ ਮੈਂ ਸਮਝਦਾ ਇਸ ਨਾਲ ਪਾਰਟੀ ਦੀ ਪ੍ਰਮੋਸ਼ਨ ਹੋਏਗੀ। ਜਿੱਥੇ ਰਾਜਕੁਮਾਰ ਜੀ ਆਉਣਗੇ, ਅਸੀਂ ਇੱਕ ਬਹੁਤ ਵੱਡੀ ਮੀਟਿੰਗ 26 ਤਰੀਕ ਨੂੰ ਜਿਹੜੀ ਆ ਉਹ ਪਿੰਡਾਂ ਦੇ ਵਿੱਚ ਕਰਨ ਜਾ ਰਹੇ ਹਾਂ। ਉਸ ਤੋਂ ਬਾਅਦ ਸ਼ਾਇਦ ਵਾਰਡ ਵਾਈਜ਼ ਮੀਟਿੰਗ ਜਿਹੜੀਆਂ ਹੋਣਗੀਆਂ। ਔਰ ਮੈਂ ਸਮਝਦਾ ਕਿ ਜਿੱਥੋਂ ਤੱਕ ਮੈਂ ਪਾਰਲੀਮੈਂਟ ਦੀ ਗੱਲ ਕਰਦਾ ਹਾਂ, ਐਜ਼ ਕਿਸਾਨ ਜੀ ਫਗਵਾੜਾ is number 1 ਜਾਏਗਾ ਲੀਡ ਦੇ ਵਿੱਚ। ਬਾਕੀ ਕੰਸਟੀਚੁਐਂਸੀ ਦੇ ਵਿੱਚ ਵੀ ਅਸੀਂ ਮਿਹਨਤ ਦੇ ਨਾਲ ਲੱਗੇ ਹੋਏ ਹਾਂ। ਸਾਰੇ ਸਾਡੇ ਜਿਹੜੇ ਸਾਡੇ ਫਰੰਟੀਅਰ ਆਰਗੇਨਾਈਜੇਸ਼ਨ ਦੇ ਸੈਲਸ ਨੇ, ਲੇਡੀ ਹੈ, ਯੂਥ ਹੈ, ਵੱਖਰੇ ਵੱਖਰੇ ਵਪਾਰ ਸੈੱਲ ਹੈ, ਜਾਂ ਹੋਰ ਵੱਖਰੇ ਵੱਖਰੇ ਜਿੰਨੇ ਵੀ ਸੈਲਸ ਪਾਰਟੀ 'ਚ ਬਣੇ ਨੇ, ਉਹ ਸਾਰੇ ਵਰਕ ਕਰ ਰਹੇ ਨੇ।
ਇਸ ਦੌਰਾਨ ਯੂਥ ਆਗੂਆਂ ਨੇ ਵੀ ਕਿਹਾ ਕਿ ਆਪ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਹੱਕ ਵਿੱਚ ਹੀ ਇਹ ਮੋਟਰਸਾਈਕਲ ਰੈਲੀ ਕੱਢੀ ਗਈ ਹੈ। ਉਨ੍ਹਾਂ ਕਿਹਾ ਕਿ ਇਹਨਾਂ ਚੋਣਾਂ ਵਿੱਚ ਆਪ ਪਾਰਟੀ ਵੱਡੇ ਮਾਰਜਨ ਨਾਲ ਜਿੱਤ ਹਾਸਲ ਕਰੇਗੀ।
ਅੱਜ ਜੋ ਬਾਈਕ ਰੈਲੀ ਕੱਢੀ ਗਈ ਆ, ਇਹ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦੇ, ਜੋ ਸਾਡੇ ਹੁਸ਼ਿਆਰਪੁਰ ਹਲਕੇ ਤੋਂ ਲੋਕ ਸਭਾ ਦੇ ਕੈਂਡੀਡੇਟ ਨੇ, ਉਹਨਾਂ ਦੇ ਹੱਕ ਵਿੱਚ ਤੇ ਕੇਂਦਰ ਦੀ ਜਿਹੜੀ ਤਾਨਾਸ਼ਾਹੀ ਸਰਕਾਰ ਆ, ਬੀਜੇਪੀ, ਨਰਿੰਦਰ ਮੋਦੀ ਜੀ ਦੀ ਜਿਹੜੀ ਬੀਜੇਪੀ ਸਰਕਾਰ ਆ, ਉਹਨਾਂ ਦੀਆਂ ਨੀਤੀਆਂ ਦੇ ਖਿਲਾਫ, ਆਉਣ ਵਾਲੀਆਂ ਚੋਣਾਂ ਦੇ ਖਿਲਾਫ, ਜਿਹੜੀ ਉਹਨਾਂ ਦੀ ਪੰਜਾਬ ਦੇ ਖਿਲਾਫ ਵਾਲੀ ਨੀਤੀਆਂ ਜਿਹੜੀਆਂ ਚੱਲਦੀਆਂ ਆਈਆਂ ਨੇ, ਇੱਕ ਤਾਨਾਸ਼ਾਹ ਬਣ ਕੇ ਦੇਸ਼ ਦੇ ਰੂਪ ਦੇ ਵਿੱਚ ਬੀਜੇਪੀ ਦੀ ਸਰਕਾਰ ਪਿਛਲੇ 10 ਸਾਲ 'ਚ ਉੱਭਰੀ ਆ। ਸਾਡੇ ਕਿਸਾਨ ਅੰਦੋਲਨ ਦੇ ਵਿੱਚ 700 ਤੋਂ ਉੱਤੇ, 750 ਕਿਸਾਨ ਮਰੇ ਆ ਤੇ ਮੈਂ ਇਸ ਤਾਨਾਸ਼ਾਹੀ ਸਰਕਾਰ ਦੇ ਖਿਲਾਫ ਅਸੀਂ ਡਟ ਕੇ ਲੜਾਂਗੇ। ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਬਹੁਤ ਭਾਰੀ ਮੱਤ ਦੇ ਨਾਲ ਇੱਥੋਂ ਫਗਵਾੜੇ ਤੋਂ ਜਿੱਤ ਕੇ ਭੇਜਾਂਗੇ। ਮੈਂ ਆਈ ਹੋਈ ਸਾਰੀ ਯੂਥ ਟੀਮ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਬੇਨਤੀ ਕਰਦਾ ਕਿ ਆਉਣ ਵਾਲੀਆਂ 18ਵੀਂ ਲੋਕ ਸਭਾ ਦੇ ਵਿੱਚ ਝਾੜੂ ਦਾ ਬਟਨ ਦੱਬ ਕੇ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਐਮਪੀ ਦੀ ਇਲੈਕਸ਼ਨ ਜਿਤਾ ਕੇ ਇੱਕ ਅਸੀਂ ਕਾਮਯਾਬ ਕਰੀਏ ਕਿ ਸਾਨੂੰ ਇੱਕ ਵਾਰੀ ਦਾ ਅਖਤਿਆਰ ਦਿਓ। ਮੈਂ ਫਗਵਾੜੇ ਦੇ ਤੌਰ ਤੇ ਮੈਂ ਇੱਕ ਤੁਹਾਡੇ ਕੋਲ ਹੱਥ ਬੰਨ੍ਹ ਕੇ ਅਖਤਿਆਰ ਮੰਗਦਾ ਪਿਆ ਕਿ ਸਾਨੂੰ ਕਿਸੇ ਪਾਸੇ ਸਾਨੂੰ ਹਿੰਮਤ ਦਿਓ ਕਿ ਅਸੀਂ ਫਗਵਾੜੇ ਲਈ ਕੰਮ ਕਰਦੇ ਹੋਏ ਸਕੀਏ। ਮੈਂ ਤੁਹਾਡੇ ਨਾਲ ਵਾਅਦਾ ਕਰਦਾ ਹਾਂ, ਡਾਕਟਰ ਰਾਜਕੁਮਾਰ ਆਪ ਆਉਣ ਨਾ ਆਉਣ, ਮੇਰਾ ਵਾਅਦਾ ਮੰਨ ਕੇ ਚੱਲਿਓ ਕਿ ਮੈਂ ਹੱਥ ਬਾਂਹ ਫੜ ਕੇ ਉਹਨਾਂ ਨੂੰ ਇੱਥੇ ਲਿਆ ਕੇ ਜੋ ਜੋ ਸਾਡੇ ਫਗਵਾੜੇ ਦੇ ਕੰਮ, ਚਾਹੇ ਉਹ ਇੰਡਸਟਰੀ 'ਚ ਹੋਣ, ਚਾਹੇ ਉਹ ਕਿਸਾਨੀ ਦੇ ਹੋਣ, ਚਾਹੇ ਉਹ ਵੱਡੇ ਪ੍ਰੋਜੈਕਟ ਹੋਣ, ਮੈਂ ਤੁਹਾਨੂੰ ਕਰਾ ਕੇ ਦੇਵਾਂਗੇ। ਸਾਨੂੰ ਇੱਕ ਮੌਕਾ ਦਿਓ। ਅੱਜ ਆਏ ਹੋਏ ਸਾਰੇ ਯੂਥ ਤੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ।
ਮੈਂ ਜ਼ਿਲ੍ਹਾ ਕਪੂਰਥਲਾ ਦਾ ਯੂਥ ਦਾ ਮੀਤ ਪ੍ਰਧਾਨ। ਅੱਜ ਦੀ ਰੈਲੀ ਚੱਬੇਵਾਲ ਸਾਹਿਬ ਦੇ ਹੱਕ ਵਿੱਚ ਕੀਤੀ ਗਈ, ਜੋ ਕਿ ਆਗਾਮੀ ਲੋਕ ਸਭਾ ਚੋਣਾਂ ਜੋ ਕਿ ਇਸ ਤਾਨਾਸ਼ਾਹੀ ਦੇ ਖਿਲਾਫ ਇਸ ਸੰਵਿਧਾਨ ਨੂੰ ਬਚਾਉਣ ਦੇ ਲਈ ਆ ਰਹੀਆਂ ਨੇ, ਉਹਨਾਂ ਦੇ ਲਈ ਅੱਜ ਯੂਥ ਆਪਣੇ ਪੱਬਾਂ ਭਾਰ ਹੋਇਆ। ਅਸੀਂ ਡਾਕਟਰ ਚੱਬੇਵਾਲ ਸਾਹਿਬ ਨੂੰ ਇਸ ਰੈਲੀ ਦੇ ਥਰੂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਪੰਜਾਬ ਦਾ ਯੂਥ, ਫਗਵਾੜੇ ਦਾ ਯੂਥ ਤੁਹਾਡੇ ਨਾਲ ਹੈ। ਸਾਡੀ ਇਸ ਮੁਕਾਬਲੇ ਦੇ ਵਿੱਚ ਸਾਨੂੰ ਕੋਈ ਨਹੀਂ ਦਿਖਦਾ। ਡਾਕਟਰ ਰਾਜਕੁਮਾਰ ਚੱਬੇਵਾਲ ਸਾਹਿਬ ਦੇ ਨਾਲ ਅਸੀਂ ਜਿੰਨਾ ਵੀ ਵਿਚਰੇ ਜਾਂ ਜਿੰਨਾ ਵੀ ਉਹਨਾਂ ਦੇ ਬਾਰੇ ਜਾਣਦੇ ਹਾਂ, ਉਸ ਤੋਂ ਇਹ ਚੰਗੀ ਤਰ੍ਹਾਂ ਅਸੀਂ ਲੋਕਾਂ ਦੇ ਵਿੱਚ ਮੈਸੇਜ ਦੇ ਸਕਦੇ ਹਾਂ ਕਿ ਉਹ ਤੁਹਾਡੇ ਕੰਮ ਕਰਨ ਦੇ ਲਈ, ਤੁਹਾਡੇ ਹੱਕਾਂ ਦੇ ਲਈ ਆਏ। ਧੰਨਵਾਦ।